ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਨੂਰ ਫੈਮਿਲੀ ਵਲੌਗ ਚੈਨਲ ਤੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ। ਕਿਚਨ ਦੇ ਯਾਨੀ ਕਿ ਆਪਣੇ ਭੈਣਾਂ ਦੇ ਸਾਰੀਆਂ ਦੇ ਸ਼ਾਮ ਨੂੰ, ਦੁਪਹਿਰ ਨੂੰ, ਸਵੇਰ ਨੂੰ ਜਿਹੜੇ ਮੇਨ ਡਿਊਟੀ ਹੁੰਦੀ ਆ, ਯਾਨੀ ਉਹ ਆਪਣੇ ਕੰਮਾਂ ਦੀ ਹੋ ਗਈ ਸ਼ੁਰੂ। ਇੱਥੇ ਮੈਂ ਲੱਗੀ ਹੋਈ ਸੀ ਬਸ ਬਰਤਨ ਧੋਣ ਤੋਂ ਮੈਂ ਸ਼ੁਰੂ ਕਰਦੀ ਹੁੰਦੀ ਹਾਂ ਕਿਚਨ ਦੇ ਜਿਹੜੇ ਮੇਰੇ ਕੰਮ ਨੇ। ਅੰਦਰ ਵੜਨ ਸਾਰ ਮੈਨੂੰ ਇੱਦਾਂ ਹੁੰਦਾ ਜਿਹੜੇ ਆਪਣੇ ਬਰਤਨ ਨੇ ਪਹਿਲਾਂ ਮੈਂ ਉਹ ਸਾਫ਼ ਕਰਕੇ ਕਿਚਨ ਦੀ ਜਿਹੜੇ ਯਾਨੀ ਕਿ ਜਿਹੜੇ ਸਿੰਕ ਹੁੰਦੇ ਨੇ ਵੀ ਸਾਰੇ ਐਨ ਚੰਗੀ ਤਰ੍ਹਾਂ ਮੈਂ ਕਰਦਾ ਖਾਲੀ, ਫਿਰ ਉਸ ਤੋਂ ਬਾਅਦ ਸਬਜ਼ੀ ਵਗੈਰਾ ਬਣਾਉਣ ਨੂੰ ਜੀਅ ਕਰਦਾ ਹੈ ਨਾ। ਜੇਕਰ ਆਪਣੇ ਬਰਤਨ ਪਏ ਹੋਣ ਸਿੰਕ ਦੇ ਵਿੱਚ, ਫਿਰ ਸਬਜ਼ੀ ਵਗੈਰਾ ਨੂੰ, ਆਟਾ ਗੁੰਨ੍ਹਣ ਨੂੰ ਜਾਂ ਫਿਰ ਹੋਰ ਕੋਈ ਵੀ ਕੰਮ ਕਰਨ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ ਹੈਗਾ।
ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ ਹੋ ਗਿਆ 7:30। ਆਪਾਂ ਲੱਗੇ ਆਂਗੇ ਸਬਜ਼ੀ ਬਣਾਉਣ। ਗੱਲਾਂ ਗੱਲਾਂ 'ਚ ਮੈਂ ਜੀਰਾ ਪਾਤਾ, ਮੈਂ ਭੁੱਲ ਗਈ। ਤੇ ਆਪਾਂ ਅੱਜ ਬਣਾਉਣੀ ਆ ਗੋਭੀ ਦੀ ਸਬਜ਼ੀ। ਬਣਾਉਣ ਲੱਗੇ ਗੋਭੀ ਦੀ ਸਬਜ਼ੀ। ਜਿਵੇਂ ਕਿ ਤੁਹਾਨੂੰ ਪਤਾ ਵੀ ਗੋਭੀ ਦਾ ਹੁਣ ਕੋਈ ਮੌਸਮ ਨਹੀਂ, ਗਰਮੀ ਆ ਹਨਾ। ਤੇ ਪਰ ਇਹਨਾਂ ਦੇ ਪਾਪਾ ਲੈ ਆਏ ਤੇ ਮੈਂ ਕੀ ਕੀਤਾ ਵੀ ਕਈ ਵਾਰ ਕੋਈ ਕੀੜਾ ਵਗੈਰਾ ਨਾ ਹੋਵੇ ਹਨਾ ਗੋਭੀ ਦੇ ਵਿੱਚ। ਮੈਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਦੇਖ ਲਿਆ ਇੱਕ ਵਾਰੀ ਹਨਾ, ਸਵਾਰ ਕੇ ਕੱਟ ਲਿਆ ਤੇ ਫਿਰ ਇਹਨੂੰ ਨਾ ਧੋ ਕੇ ਗਰਮ ਪਾਣੀ 'ਚ ਨਾ ਇੱਕ ਵਾਰੀ ਧੋ ਲਿਆ ਨੋਰਮਲ, ਤੇ ਫਿਰ ਇਹਨੂੰ ਥੋੜ੍ਹਾ ਜਿਹਾ ਜਾਣੀ ਕਿ ਉਬਾਲਾ ਦੇਣਾ ਧਰਤਾ। ਮੈਂ ਕਿਹਾ ਜਿਹੜੇ ਉਹਦੇ ਵਿੱਚ ਕੀੜਾ ਮਕੌੜਾ ਜਾਂ ਕੋਈ ਉੱਪਰ ਕੋਈ ਵੀ ਗੰਦ ਪਿੱਲ ਕੁਛ ਵੀ ਜੰਮਿਆ ਜਿਹਾ ਹੁੰਦਾ ਨਾ, ਯਾਨੀ ਕਿ ਕੋਈ ਵੀ ਉੱਪਰ ਡਸਟ ਜਿਹੀ ਜਿਵੇਂ ਆਪਾਂ ਕਹਿ ਦਿੰਦੇ ਲੱਗੀ ਹੁੰਦੀ ਆ, ਉਹ ਸਾਰੀ ਲਹਿ ਗਈ। ਤੇ ਆ ਦੇਖੋ ਪਾਣੀ ਦਾ ਰੰਗ ਵੀ ਬਦਲ ਗਿਆ ਤੇ ਵਿੱਚ ਪਈ ਵੀ ਦਿਸਦੀ ਰਹੀ ਆ ਵੀ ਜਿਹੜਾ ਉੱਤੋਂ ਸਾਰੀ ਲਹੀ ਆ। ਦੇਖੋ ਗੋਭੀ ਦੇ ਫੁੱਲ ਸਾਰੇ ਸਾਫ਼-ਸਾਫ਼ ਹੋ ਗਏ ਨੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਧੋ ਲਾਂਗੇ, ਸਾਫ਼ ਕਰ ਲਾਂਗੇ, ਫਿਰ ਆਪਾਂ ਬਣਾਉਣੇ ਆ ਗੋਭੀ ਦੀ ਸਬਜ਼ੀ। ਹਾਂਜੀ, ਤੜਕਾ ਆਪਣਾ ਭੁੰਨ ਚੁੱਕਿਆ। ਟਮਾਟਰ ਅੱਜ ਆਪਣੇ ਕੋਲੇ ਹੈ ਨਹੀਂ, ਆਪਾਂ ਇੱਦਾਂ ਹੀ ਜਿਹੜਾ ਹੈਗਾ ਤੜਕਾ ਲਗਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ ਮਸਾਲਾ, ਹਲਦੀ। ਹਾਂਜੀ ਅਰਪ ਜੀ, ਉਹਨੇ ਲਾ ਰੱਖਿਆ ਗਾ। ਦੂਜਾ ਕਿੱਥੇ ਆ? ਪਤਾ ਨਹੀਂ, ਦੂਜਾ ਤਾਂ ਇੱਧਰ ਹੀ ਹੋਣਾ। ਹਾਂਜੀ, ਨਮਕ, ਮਿਰਚ ਮਸਾਲਾ, ਹਲਦੀ, ਤੇ ਆਪਾਂ ਤਿੰਨੇ ਇਹ ਮਸਾਲੇ ਨੇ ਜਿਹੜੇ ਆਪਾਂ ਬੇਸਿਕ ਇਹਦੇ ਵਿੱਚ ਪਾਵਾਂਗੇ। ਲਓ ਜੀ, ਤੜਕਾ ਆਪਣਾ ਲੱਗ ਚੁੱਕਿਆ। ਜਦੋਂ ਵੀ ਆਪਾਂ ਕੋਈ ਵੀ ਬੇਮੌਸਮੀ ਯਾਨੀ ਕਿ ਸਬਜ਼ੀ ਬਣਾਉਂਦੇ ਹਾਂ, ਜਿਵੇਂ ਗੋਭੀ, ਮਟਰ ਵਗੈਰਾ ਹੋ ਗਏ, ਤੁਸੀਂ ਵੀ ਇੱਦਾਂ ਹੀ ਕਰਿਆ ਕਰੋ। ਥੋੜ੍ਹਾ ਜਿਹਾ ਪਾਣੀ ਦੇ ਵਿੱਚ ਗਰਮ 'ਚ ਨਮਕ ਪਾ ਕੇ ਉਹਨੂੰ ਪਹਿਲਾਂ ਥੋੜ੍ਹਾ ਜਿਹਾ ਹਲਕਾ ਜਿਹਾ ਉਬਾਲਾ ਦਵਾ ਲਿਆ ਕਰੋ। ਉਹਦੇ ਨਾਲ ਜਿਹੜੇ ਕੋਈ ਵੀ ਉਹਦੇ ਜਾਣੀ ਕਿ ਹੁਣ ਸਟੋਰ ਕਰਕੇ ਰੱਖਦੇ ਆ ਤਾਂ ਕਈ ਵਾਰ ਕੋਈ ਨਾ ਕੋਈ ਵਿੱਚ ਕੈਮੀਕਲ ਤਾਂ ਕੋਈ ਨਾ ਕੋਈ ਤਾਂ ਵਿੱਚ ਰੱਖਦੇ ਹੋਣੇ ਆ ਹਨਾ, ਵੀ ਖਰਾਬ ਨਾ ਹੋਵੇ ਚੀਜ਼। ਉਹਦੇ ਲਈ ਨਮਕ ਪਾ ਕੇ ਪਹਿਲਾਂ ਇਹਨੂੰ ਉਹ ਕਰ ਲਿਆ ਕਰੋ ਜਾਣੀ ਕਿ। ਆਹ ਦੇਖੋ, ਆਪਣੀ ਗੋਭੀ ਨੂੰ ਜਿਹੜੇ ਉਬਾਲਾ ਆ ਗਿਆ ਤੇ ਹੁਣ ਆਪਾਂ ਜਿਹੜਾ ਪਾਣੀ ਕੱਢ ਕੇ ਨਾ ਚੰਗੀ ਤਰ੍ਹਾਂ 2-3 ਵਾਰੀ ਐਨ ਧੋ ਲਾਂਗੇ। ਤੇ ਇੱਧਰ ਆਪਣਾ ਮਸਾਲਾ ਤਿਆਰ ਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਆਲੂ ਤੇ ਆਹ ਜਿਹੜੇ ਆਪਾਂ ਨੇ ਡੰਡਲ ਜਿਹੇ ਕੱਟੇ ਸੀ। ਮੈਂ ਡੰਡਲ ਵੀ ਨਹੀਂ ਸਿੱਟਦੀ ਹੁੰਦੀ ਤੇ ਇਹਨਾਂ ਦੇ ਪਾਪਾ ਨੂੰ ਟੇਸਟੀ ਲੱਗਦੇ ਆ, ਉਹ ਕਹਿ ਦਿੰਦੇ ਆ ਸਬਜ਼ੀ ਦੇ ਵਿੱਚ ਪਾਇਆ ਕਰੋ। ਜਿਹੜੇ ਕੱਚੇ ਕੱਚੇ ਸੀ ਮੈਂ ਉਹ ਪਾ ਲਏ। ਗਰਮੀ ਨਾਲ ਨਾ ਕਿ ਬਹੁਤ ਬੁਰਾ ਹਾਲ ਹੋਇਆ, ਪਰ ਤੁਹਾਨੂੰ ਪਤਾ ਆਪਣੀਆਂ ਭੈਣਾਂ ਦੇ ਕੰਮ ਜਿਹੜੇ ਹੈਗੇ ਨੇ ਉਹ ਆਪਾਂ ਨੇ ਕਰਨੇ ਆ, ਆਪਣੀ ਡਿਊਟੀ ਆ। ਲਓ ਜੀ, ਹਾਂਜੀ ਪੁੱਤ, ਬਣਾ ਦੇ। ਹਾਂ ਹਾਂ, ਬਣਾ ਕੇ ਦੇਣੀ ਆ।
ਮੰਮੀ, ਭੁਰਜੀ ਬਣਾਉਣੀ ਆ।
ਹੈਂ?
ਭੁਰਜੀ।
ਭੁਰਜੀ ਨਹੀਂ ਬਣਾਉਣੀ, ਗੋਭੀ ਬਣਾ ਲਈ।
ਪਾਣੀ ਪੀਣਾ ਮੰਮਾ, ਮੈਂ ਕਰਦਾ ਪਤਾ ਮੰਮਾ ਐ ਕਰ ਕਰਦਾ ਹੂੰ।
ਕੀ ਕਰਦਾ ਹੁੰਦਾ ਤੂੰ? ਆਏ ਆਏ
ਮੈਂ ਐ ਕਰਦਾ। ਅੱਜ ਮੈਂ ਨਾ ਪਤਾ ਹੈ ਰਾਤ ਨਾ ਮੈਂ ਨਾ ਮੇਰੇ ਨਾ ਅੱਖ ਲਾ ਕੇ ਖਾਇਆ ਮੈਂ ਕਿੱਦਾਂ ਪਾਣੀ।
ਨਾ। ਨੂਰ, ਹਟ ਜਾ ਨੂਰ, ਸਾਰਾ ਉੱਤੇ ਵੱਜੂ ਤੇਰੇ। ਲਓ ਜੀ, ਦੇਖੋ ਜੀ, ਗੋਭੀ ਆਪਣੀ ਐਨ ਚੰਗੀ ਤਰ੍ਹਾਂ ਧੁਲ ਗਈ ਆ, ਬਿਲਕੁਲ ਵੀ ਜਿਹੜਾ ਇਹਦੇ ਉੱਪਰ ਯਾਨੀ ਕਿ ਜੰਮਿਆ ਜਿਹਾ ਹੁੰਦਾ ਨਾ, ਤੇ ਆਹ ਦੇਖੋ, ਸਾਰਾ ਲਏ ਤੇ ਐਨ ਚੰਗੀ ਤਰ੍ਹਾਂ ਜਿਹੜੇ ਫੁੱਲ ਨੇ ਸਾਫ਼ ਹੋ ਚੁੱਕੇ ਨੇ।
ਮੈਂ ਨਿੰਬੂ ਚੋਂ ਪਾਣੀ ਪੀਊਂਗਾ।
ਹਮ।
ਨੂਰ ਦੀ ਫਰਮਾਇਸ਼ ਤੇ ਰਾਤ ਨੂੰ ਕਿੰਨੇ ਵਜੇ ਬਣਾਇਆ ਆਪਾਂ ਨੇ? ਹਾਂਜੀ, 8 ਵਜਣ 'ਚ ਸਹੀ 1 ਮਿੰਟ ਰਹਿ ਗਏ। ਨਿੰਬੂ ਪਾਣੀ ਲੈ ਕੇ ਬਾਹਰ ਚਲੇ ਗਈ ਆ। ਮੈਂ ਕਿਹਾ ਹੁਣ ਜੇ ਪਾਪਾ ਜੀ ਉਹਨਾਂ ਨੂੰ ਨਾ ਦਿੱਤਾ ਫਿਰ ਵੀ ਗੱਲ ਨਹੀਂ ਬਣਨੀ ਹੈ ਨਾ। ਮੈਂ ਕਿਹਾ ਚਲੋ ਪਾਪਾ ਜੀ ਉਹਨਾਂ ਨੂੰ ਵੀ ਦੇ ਦਈਏ। ਵੀ ਰਹਿ ਗਿਆ ਵਿੱਚ। ਫਿਰ ਮੈਂ ਸਾਰਿਆਂ ਲਈ ਬਣਾ ਲਿਆ ਤੇ ਮੈਂ ਕਿਹਾ ਉਹਨਾਂ ਨੂੰ ਪਤਾ ਨਾ, ਜੇ ਹੁਣ ਆਪਾਂ ਇਕੱਲੇ ਬੱਚੇ ਨੂੰ ਭਾਵੇਂ ਬਣਾ ਕੇ ਦੇ ਦਈਏ, ਉਹਨਾਂ ਨੇ ਐਂ ਕਹਿਣਾ ਪਤਾ ਨਹੀਂ ਇਕੱਲਿਆਂ ਨੇ ਪੀ ਲਿਆ। ਆਪਾਂ ਇੱਦਾਂ ਨਹੀਂ ਕਰਦੇ। ਪਾਪਾ ਜੀ ਨੇ, ਇੱਕ ਚਾਚਾ ਜੀ ਨੇ, ਆ ਦੋਨਾਂ ਨੂੰ ਦੇ ਆਈਏ ਨਿੰਬੂ ਪਾਣੀ। ਦੇਖੋ ਬਾਹਰ ਹਨੇਰਾ ਹੋਇਆ ਪਿਆ ਵਾ। ਉਹ ਬੈਠੀ ਆ ਨੂਰ, ਪਾਪਾ ਜੀਆਂ ਕੋਲੇ ਫਿਰਦੀ ਆ। ਦੇਖੋ ਲਓ ਜੀ, ਆਪਣਾ ਫਰਸ਼ ਦੇਖੋ ਇੱਦਾਂ ਦਾ ਲੱਗ ਗਿਆ।
ਪਾਪੇ ਦੇ ਦੋ ਮੇਰਾ।
ਹਾਂ, ਕੀ ਦੇਤਾ ਪਾਪੇ ਨੂੰ ਤਾਂ?
ਆਦਾ ਪਾਪੇ ਦੇ ਤਾ। ਨਿੰਬੂ।
ਨਿੰਬੂ, ਨਿੰਬੂ ਦੇਤਾ। ਲਓ ਜੀ ਨਿੰਬੂ ਪਾਣੀ ਨੂਰ ਨੇ ਬਣਵਾਇਆ, ਕਹਿੰਦੀ ਬਣਾ ਕੇ ਤੁਸੀਂ ਲੈਣਾ ਭਾਜੀ ਹੋਰ?
ਘੱਟ ਕਰ ਦੇ ਬਈ। ਉਹਨੂੰ ਪਾ ਦੇ।
ਹੈਂ?
ਬਸ ਆਹੀ ਬਹੁਤ ਹੋਊ, ਇਹ 'ਚ ਪਾ ਦੇ ਫਿਰ।
ਲਓ ਜੀ, ਬੱਚੇ ਵੀ ਆ ਗਏ ਨੇ।
ਅਰੇ ਉਹ ਗੱਡੀਆਂ ਆ ਰਹੀਆਂ।
ਦੇਖੋ ਜੀ ਫਰਸ਼ ਕਿੰਨਾ ਸੋਹਣਾ ਲੱਗਿਆ। ਦੇਖੋ ਹੁਣ ਸੋਹਣਾ ਲੱਗਿਆ ਨਾ, ਪਹਿਲਾਂ ਤਾਂ ਉੱਚਾ ਨੀਵਾਂ ਹੋਇਆ ਪਿਆ ਸੀ ਤੇ ਬਸ ਇੰਨਾ ਕੁ ਰਹਿ ਗਿਆ। ਤੇ ਇੱਥੇ ਦੇਖੋ ਪਾਪਾ ਜੀ ਨੇ ਬਣਾਤੀਆਂ ਟੈਂਪਰੇਰੀ ਪੌੜੀਆਂ ਮਿੱਟੀ ਦੀਆਂ ਤੇ ਬਸ ਹੁਣ ਇਹਦੇ ਉੱਪਰ ਆਪਾਂ ਭੋਆ ਪਾ ਦਾਂਗੇ। ਭੋਆ ਪੈ ਕੇ ਸਾਰੇ ਵਧੀਆ ਹੋ ਜੂ ਹਨਾ। ਤੇ ਆਪਣੇ ਬੂਟੇ ਨੇ ਜਿਹੜੇ ਇੱਧਰ ਰੱਖਤੇ, ਵਿਚਾਰਿਆਂ ਨੂੰ ਇਹਨਾਂ ਨੂੰ ਥਾਂ ਨਹੀਂ ਮਿਲਦਾ। ਹੁਣ ਕਈ ਦਿਨ ਹੋ ਗਏ, ਕਦੇ ਉੱਧਰੋਂ ਚੱਕ ਕੇ ਉੱਧਰ ਰੱਖ ਦਿੰਦੇ ਆ, ਉੱਧਰੋਂ ਉੱਧਰ ਵਿਚਾਰਿਆਂ ਨੂੰ। ਤੇ ਦੇਖਦੇ ਹਾਂ ਹਲੇ ਵੀ ਇਹਨਾਂ ਦਾ ਥਾਂ ਫਾਈਨਲ ਹੋਇਆ ਜਾਂ ਨਹੀਂ। ਤੇ ਕੜ੍ਹੀ ਪੱਤਾ ਉਹ ਨੀਚੇ ਪਿਆ ਤੇ ਉਹ ਰਹਿ ਗਿਆ, ਤੇ ਇੱਧਰ ਗੁਲਾਬ ਦਾ ਇੱਧਰ ਰੱਖ ਛੱਡਿਆ ਵਾ ਅਲੱਗ ਤੋਂ। ਸੇਕ 'ਚ ਨਾ ਧੁੱਪ 'ਚ ਸਾਰੇ ਇਹਦੇ ਪੱਤੇ ਸੁੱਕਦੇ ਜਾ ਰਹੇ ਨੇ। ਗਰਮੀ ਵੀ ਬਹੁਤ ਜ਼ਿਆਦਾ ਹੈਗੀ। ਥੋੜ੍ਹਾ ਜਿਹਾ ਉਰਾਂ ਕਰਕੇ ਰੱਖਿਆ ਸੀ, ਪਰ ਹੁਣ ਨਾਲ ਲਾਤਾ ਬੱਚਿਆਂ ਨੇ।
ਵੱਜ ਗਏ 9:30।
ਅਚਾਰ ਚੱਕੀ, ਅਸੀਂ ਖਾ ਰਹੇ ਹਾਂ ਰੋਟੀ। ਅਚਾਰ ਇਹ 'ਚ ਹੈਗਾ ਡੱਬੀ 'ਚ ਸਾਰਾ।
ਲਾਈਟ ਗਈ ਹੋਈ ਆ।
ਜੀ ਅਚਾਰ ਕਿਹੜਾ ਲਾਉਂਗੇ? ਸਾਰੀ ਲੈ ਲਾਂ।
ਦੇਖੋ ਨੂਰ।
ਲੈ ਲਾਈ ਮੈਨੂੰ ਰਾਤ ਲੈਣ ਲੱਗੀ ਰਹੂਗੀ।
ਕੱਲੀ ਤਰਪਾਲ ਹੀ ਉੜਦੀ ਦਿੰਦੀ ਆ।
ਹਨੇਰੇ 'ਚ ਖਾਂਦਾ ਡਿਨਰ, ਕੈਂਡਲ ਲਾਈਟ ਡਿਨਰ ਨਾ, mobile light dinner, Mobile light dinner.
ਨਹੀਂ ਨਹੀਂ, phone light.
ਤੇ ਘਿਓ ਕਿੱਥੇ ਰੱਖਿਆ?
ਲੋੜ ਨਹੀਂ, ਉਹ ਪਿਆ ਵਾ।
ਤੈਨੂੰ ਕੁਝ ਵੀ ਨਹੀਂ ਆ।
ਕੀ ਨਹੀਂ ਦੀਂਹਦਾ?
ਤੁਸੀਂ ਕੀ ਦੇਖਣਾ?
ਤੁਸੀਂ ਕੀ ਦੇਖਣਾ? ਰੋਟੀ ਤਾਂ ਮੈਂ ਪਾ ਰਹੀ ਹਾਂ।
ਦੇਖੋ ਕੇਲੇ।
ਹਾਂਜੀ, ਆਪਣੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਨਹੀਂ ਕੀਤਾ ਹੋਇਆ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਅੱਗੇ ਅੱਗੇ ਵੀ ਆਪਦੇ ਫਰੈਂਡ ਸਰਕਲ 'ਚ ਜਰੂਰ ਸ਼ੇਅਰ ਕਰਿਓ। ਮਿਲਦੇ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।